ਨਾ ਮੂੰਹ ਕਾਇ ਘਮਾਏ ਤੋਂ। ਹੈਂਡਲ ਨੂੰ ਵੀ ਹੱਥ ਰੱਖਿਓ, ਕਿਤੇ ਥੱਲੇ ਆ ਜੇ ਬੰਦਾ। ਇੱਕ ਬੰਦਾ ਬ੍ਰੇਕ ਤੇ ਹੋ ਜਾਊ। ਲਓ ਜੀ, ਪੌੜੀ ਹੈ ਨਹੀਂ ਸੀ ਤੇ ਜੁਗਾੜ ਲਾਤਾ ਮਿਸਤਰੀ ਨੂੰ, ਤਾਂ ਚੜਾਉਣ ਖਾਤਰ ਨਜ਼ਾਰਾ ਆ ਗਿਆ ਓਏ। ਨਾ ਪੌੜੀ ਦੀ ਲੋੜ, ਨਾ ਪੈਰਾਂ ਦੀ ਲੋੜ ਆ। ਤੇ ਇਦਾਂ ਜੁਗਾੜ ਲਾ ਲਿਆ ਕਰੋ, ਕਦੇ ਕਦੇ ਦਿਮਾਗ ਲਾ ਲਿਆ ਕਰੋ, ਪਰ ਸੇਫਟੀ ਧਿਆਨ ਰੱਖਿਆ ਕਰੋ ਪੂਰਾ ਆਪਦੇ ਸਾਵਧਾਨੀ ਨਾਲ। ਇੱਕ ਬੰਦਾ ਬ੍ਰੇਕ ਤੇ। ਓਏ ਜਿੰਦਰਾ, ਉਹਦਾ ਲਿੰਕ ਲਾ ਦੇ, ਲੌਕ ਲਾ ਦੇ, ਲੌਕ।
ਆ ਕੁੰਡੇ ਨੂੰ ਫੜ ਲੈ ਇੱਥੇ ਨੂੰ ਆ ਗਾਂ ਹੋ ਜਾਏਗਾ, ਫੜ ਲੈ ਪਹਿਲਾਂ।
ਬਸ।
ਗਾਂ ਨੂੰ ਗਾਂ ਨੂੰ ਚੜ ਜਾ ਹੋਰ।
ਥੋੜਾ ਫੜਾ ਰਾਜੂ ਓਏ।
ਆਵਾ। ਹਾਂ, ਤੇਰਾ ਢਿੱਲਾ ਕਰ ਲੈ, ਫੇਰ ਖਿੱਚ ਲਾਂਗੇ ਤਾਰ ਤਾਂ।
ਤਾਰ ਇੱਧਰ ਕਰ ਲਾਂਗਾ ਵੱਧ।
ਹਾਏ, ਕਿਹੜਾ ਟਪਾਲ ਆ।
ਤਾਰ ਤਾਂ ਟੰਗਣੀ ਸੀਗੀ, ਥੱਲੇ ਬਹੁਤ ਨੀਵੀਂ ਸੀਗੀ, ਸਿਰ ਲੱਗਦੇ ਸੀ ਜੋੜ ਨਾਲ।
ਤਾਂ ਥੋੜਾ ਫੜਾਈ ਆ ਪਹਿਲਾਂ ਕਨਾਰਾ ਫੜਾ।
ਯਾਰ ਮਿੱਟੀ ਆ ਉਹਦੇ ਵਿੱਚ ਤਾਂ ਹੈ।
ਚਾਲਾ ਚਾਲਾ ਚਾਲਾ, ਨਾ ਹੱਲੇ ਨਾ ਖੜਾ ਛੱਡੇ। ਹੁਣ ਕਿੰਨੇ ਲੱਗੂਗਾ ਓਏ?
ਸਿਰ ਪਰੇ ਰੱਖਿਓ ਥੱਲਿਓਂ ਥੋੜੇ ਤੋਂ। ਉਹਦੇ ਪਤੀਲੀ ਦੇ ਸਿਰ ਤੇ, ਉਹ ਪਤੀਲੀ ਪਾ ਸਿਰ ਤੇ ਉਹਦੇ।
ਐਵੇਂ ਅੜ ਗਿਆ, ਜਾਈ ਜਾਂਦਾ।
ਜਾਊਗਾ, ਜਾਈਏ ਨਾ, ਜਾਈਏ ਨਾ।
ਹਾਂ ਹਾਂ, ਥੋੜਾ ਹੋਰ ਕਰ ਲੈਣਾ, ਬਰਾਬਰ ਕਰ ਲਾ।
ਉਹ ਤਾਂ ਚੱਕ ਦਿੰਦੇ ਆ।
ਨਾ ਨਾ, ਬਰਾਬਰ ਵਾਲਾ ਨਾ ਚੱਕ, ਕੋਈ ਨਹੀਂ
ਉਹ
ਸੱਤ ਸੌਖੀ ਪਈ ਹੂ।
ਜਾਂਦਾ ਹੈ।
ਹੱਥ ਨਹੀਂ ਪਹੁੰਚਦਾ ਦਾ।
ਸੱਤ ਤਾਂ ਵੱਜਦੀ ਨਹੀਂ ਉਦੋਂ।
ਆ ਝਟਕਾ ਮਾਰ ਕੇ ਉੱਪਰ ਨਾ ਸਿੱਟ ਦੇ।
ਹੌਲੀ ਹੌਲੀ।
ਢਿੱਲਾ ਕਰੀ ਜਾਂਦਾ।
ਪੁੱਠੀ ਘੁਮਾਈ ਇਹਨਾਂ ਨੂੰ, ਪਹਿਲਾਂ ਪੁੱਠੀ ਸੀ। ਤੇ ਹੋਰ ਕੱਲਾ ਉਸੇ ਨੂੰ ਘੁਮਾਈ ਜਾ ਰਾਜੂ, ਉਸੇ ਨੂੰ ਘੁਮਾਈ ਚੱਲਾ, ਇਹ ਖਿੱਚੀ ਚਲੋ ਆਪੇ।
ਆਇਓ ਜੀ।
ਲਓ ਜੀ, ਬਸ। ਐਂ ਕਾਹਤੋਂ ਕਰੀ?
ਮੈਂ ਕਰ
ਬਸ ਓਏ, ਨਾਲ ਨਾਲ ਲੱਗ ਜੇ ਖੰਬੇ ਦੇ।
ਬੈਕ ਨਾ ਕਰ,
ਨਾਲ ਆਇਆ ਕਰ ਤੇਰਾ ਬੁੱਧਾ ਪੈ ਲੱਗ।
ਕੰਧ ਖੜੀ ਹੈ।
ਕੰਧ ਦਿੱਤੀ।
ਗਰਮੀ ਦਾ ਇੰਨਾ ਅਸਰ ਹੋ ਰੱਖਿਆ, ਖੰਭਾ ਕੰਧ ਦਿਖਾਈ ਦੇ ਰਿਹਾ। ਲਓ ਜੀ, ਚੱਕੋ ਤਾਂ ਮੁੰਡਿਓ, ਘੁਮਾ ਵੀ ਪਾਉਣੀ ਹੋਈ। ਇੱਕ ਮੁੰਡਾ ਬ੍ਰੇਕ ਤੇ ਹੋ ਜਾਓ, ਉਹੀ ਪਹੁੰਚ ਗਿਆ। ਲੋੜ ਨਹੀਂ ਪਾਉਣੀ ਦੀ ਨਾ, ਉੱਚਾ ਖੜਾ ਟਰੈਕਟਰ ਤੇ। ਨਾ ਨਾ, ਲੋੜ ਨਹੀਂ,
ਚਾਹ
ਕਰ ਦੇ।
ਮੈਂ ਕਰ ਗਿਆ ਮੈਂ
ਰੁਕ ਜਾ।
ਆ ਕੱਢਾਂ ਮੈਂ
ਉਹੀ ਔਖਾ ਹੋਈ ਜਾਂਦਾ ਨਾ, ਕੜਾ ਚੜ ਗਿਆ ਦਿਮਾਗ ਨੂੰ ਉਹਦੇ।
ਆ ਬੰਦੇ ਨਾ ਛੇੜ
ਤੇਰਾ ਕਰ
ਇਹਦਾ ਲੋੜ ਪਊਗੀ ਤਾਂ ਫੇਰ ਯਾਰ।
ਉਦੋਂ ਚਲਾ ਲਾਂਗੇ,
ਉਹ ਮਾਰਾਂਗੇ ਥੋੜਾ ਹੀ ਯਾਰ।
ਬੰਦੇ ਨੂੰ ਤਾਂ ਭੇਜੋ ਕਰਾਂ।
ਕਾਕੇ ਚਲਾਉਣ ਤੋਂ ਮੈਂ ਗਿਆ ਪੁੱਛ
ਉਹ ਵੀ ਰੁਕ ਨਹੀਂ ਗਿਆ।
ਲੈ
ਯਾਰ।
ਤਾਰ ਖਿੱਚੀ, ਚਲੋ ਇਧਰ ਵੀ।
ਤੇ ਪਹਿਲਾਂ ਕੁੱਟ ਲੈਣੇ ਮੂੰਹ ਜਿਆਦਾ
ਮੈਂ ਕਹਿਣਾ ਪਰਲੇ ਪਾਸੋਂ ਪਾ ਦੇ ਕੰਤੇ ਓਏ, ਪਰਲੇ ਪਾਸੇ ਲਿਜਾ ਕੇ ਪਾ ਦੇ ਦੇ।
ਨਾ ਪਹਿਲਾਂ ਪਹਿਲਾਂ ਬੁੰਗਾ ਮਾਰ ਦੇ। ਕਿਉਂ ਨਾ ਨਾ ਇਧਰੋਂ ਦਾ ਆਏ ਦਾਵ ਰਹੂਗੀ ਰਾਜੂ ਇਧਰੋਂ।
ਉਧਰੋਂ ਸਗੋਂ ਉਹਨਾਂ ਨੂੰ ਦਾਬ ਰਹੂ ਜਦੋਂ ਖਿੱਚਾਂਗੇ ਤਾਰ ਨੂੰ ਆਪਾਂ।
ਨਹੀਂ ਨਹੀਂ, ਹੋਰ ਖਿੱਚ ਦੇ, ਖਿੱਚ ਲਾ ਹੋਰ ਹੁਣ ਕੁਲਵੰਤ।
ਨਹੀਂ, ਇਹ ਰਹਿ ਸਹੀ ਨਹੀਂ।
ਹੈ ਓਏ। ਸਹੀ ਹੈ ਇਹ ਰਹਿ, ਸਹੀ ਹੈ ਇਹਦੀ, ਇਹ ਰਹਿ ਸਹੀ ਹੈ।
ਤੇ ਹੈ
ਫਿਰ ਮੈਨੇ ਫਲਾ ਘੱਟ ਲੱਗਿਆ ਜੀ, ਰਹਿ ਸਹੀ ਨਹੀਂ।
ਨਹੀਂ ਆ ਇੱਧਰ ਵੀ ਲੋਟ ਆ।
ਜੇ ਆਪਾਂ ਇਧਰੋਂ ਪਾ ਗਏ, ਖਿੱਚ ਕੇ ਰੱਖੂਗੇ ਇਹਨੂੰ ਸਰਗੇ ਨੂੰ।
ਦੇਖ ਲਓ ਵੀ ਕੁਲਵੰਤ, ਮੁੰਡੇ ਕਹਿੰਦੇ ਜਿਵੇਂ
ਦੁਬਾਰੇ ਦੱਸ ਰਾਜੇ, ਇੱਕ ਵਾਰੀ ਦੱਸ।
ਉਹ ਵੀ ਆਪਾਂ ਉਧਰੋਂ ਪਾਉਣਾ ਸੀ ਪਰਲੇ ਪਾਸਿਓਂ।
ਇਧਰੋਂ ਨਾ ਨਾ ਲੋਟ ਹਲਦੀ ਨਹੀਂ।
ਚੱਲ ਵਾ ਕੱਸ ਦੇ, ਕੋਈ ਨਹੀਂ ਫਿਰ ਰੱਬ ਦਾ ਨਾਂ ਲੈ ਕੇ।
ਇੱਧਰ ਵੀ ਦੇ ਦੇ ਪਰਲੇ ਪਾਸੇ
ਢਿੱਲੀ ਨਾ ਹੋਵੇ ਕੁਲਵੰਤ ਹੁਣ।
ਨਾ ਤਾਰ ਬੰਨ
ਤਾਰ ਬਹੁਤ ਆ ਓਏ,
ਹੋਰ ਕਾਲ ਜਿਹੜੀ ਕੁਛ ਨਹੀਂ ਹੁੰਦਾ।
ਤਾਰ ਹੋਰ ਚਾਹੀਦੀ ਐ।
ਦੇ ਦੇ ਹੋਰ ਹੈਗੀ ਆ।
ਵਾਧੂ ਹੈ।
ਹਾਂ
ਤਾਰ ਦੇ ਦੇ ਹੋਰ ਹੈਗੀ ਤਾਂ।
ਦਿਓ ਬਈ ਤਾਰ ਦਿਓ।
ਬ੍ਰੇਕ ਬਰੂਕ ਲੱਗੇ ਤੇ ਮੁੰਡਿਓ, ਤੇਰੇ ਕਲਵੰਤਾ ਹੋਵੇ ਥੱਲੇ ਨੂੰ ਸਿੱਧਾ ਹੀ।
ਹੁਣ ਬਣੀ ਨਾ ਗੱਲ ਜਿੰਦਰ। ਆਹ ਚੀਜ਼ ਦੇ ਫਰਕ ਹੈਗਾ ਤੇ ਤਰਲੇ ਮਾਰੇ ਕਿ ਥੱਲੇ
ਆਹ ਹੋਈ ਆ। ਲੈ
ਭੈਣ ਦੇ ਦੋ ਦਿਨ ਢਿੱਡ ਨੂੰ ਸੋਜ ਰਹੀ, ਮੈਂ ਬੱਕਲ ਪਟਾਈ ਗਿਆ। ਆਪਾਂ ਦੋਨੇ ਖੜਾ ਕਰ ਦਾਂਗੇ ਖੰਭਾ ਇੱਥੇ। ਜਦੋਂ ਇਹ ਤਾਹਾਂ ਲੈ ਗਏ ਇੱਥੇ ਜੇ ਵਗ ਗਿਆ, ਜਦੋਂ ਇੱਥੇ ਜੇ ਵਗ ਗਿਆ ਤੇ ਨਾ ਤਾਂ ਥੱਲੇ ਨਿਕਲਣ ਜੱਗਾ।
ਪੰਜ ਜਣਿਆਂ ਨੇ ਮਸਾਂ ਖੜਾ ਕੀਤਾ ਉਹਦੇ।
ਮੈਨੂੰ ਕਹਿੰਦਾ ਪਾਸੇ ਹੋ ਜਾ। ਪਤਾ ਭਾਵੇਂ ਮੇਰਾ ਥੱਲੇ ਦੇਗਾ ਯਾਰ ਤੂੰ।
ਲਿਆ ਤਾਰ ਲੈਣਗੇ।
ਗਿਆ ਤਾਂ ਹੈਗਾ ਜੇ ਮੁੜੂ ਤਾਂ ਉਹਦਾ ਇਹਨਾਂ ਦਾ ਰੱਸੀ ਚੱਕੀ ਜਾਵੇ, ਉਹ ਕੜਾਹ ਚੜਿਆ ਪਿਆ ਦਿਮਾਗ ਨੂੰ ਉਹਦੇ।
ਆ ਜਾਊਗਾ ਜੀ ਖੁੱਲਾ ਹੋਊਗਾ।
ਖਵਾਜਾ ਵੀਰ ਦਾ ਕਵਾ- ਕੜਾਹ ਖਾਦਾ ਉਹਨੇ। ਆਉਂਦਾ ਉਹ ਤਾਰ ਲਈ
ਹੈ
ਇੱਧਰ ਫੜਾਈ।
ਕਦੇ ਕਹਿੰਦਾ ਬਾਹਲੀ ਖਿੱਚ ਕਰਦਾ,
ਤੂੰ ਵੀ ਹੈ।
ਸਹੀ ਗੱਲ। ਸਾਲਾਂ ਤੋਂ ਖੋਲ ਕੇ ਲਿਆਇਆ ਨਾ ਉਹ।
ਕਦੇ ਕਹਿੰਦਾ ਬਹੁਤ ਖਿੱਚ ਕਰਦਾ।
ਨਾ ਨਾ ਉਹ ਵੇਚ
ਸਾਲਾਂ ਤੋਂ ਲਿਆ।
ਇੱਧਰਲੇ ਪਾਸੇ ਇਹਦੇ ਨਾਲ ਸਰਗੇ ਨਾਲ ਬੰਨ ਤੇਰਾ ਨਾਂ ਕੀ ਆ?
ਬਾਹਰ ਕੀ ਆ
ਹੈਗੇ ਨਾਲ
ਕਲ-
ਕਾਰਖਾਨਾ ਪਿੱਛੇ ਦੇ ਪਿੱਛੇ ਪਏ ਆ
ਬੰਨੂ
ਹਾਂ
ਲੱਗੇ ਵੇ ਉਹਦੇ ਹਾਂ
ਕੀ ਹੋਈ?
ਆ ਕਹਿੰਦਾ ਹਵਾ ਤੋਂ ਖੋਲ ਕੇ ਲਿਆਂਦੀ ਆ।
ਸਾਲਾਂ ਦੇ ਸਾਲਾਂ ਦੇ
ਮਾੜੀ ਜਿਹੀ ਪਰੇ ਨੂੰ ਖਿੱਚੀ ਬਾਈ ਇਧਰ ਨੂੰ।
ਮੈਨੂੰ ਧੱਕਾ ਲਾਉਂਦੀ ਹੈ ਤੇ ਨਾ ਨਾ ਮਸ਼ੀਨ ਨਹੀਂ ਤਾਰ।
ਕੋਈ ਨੀ, ਕੋਈ ਨੀ।
ਅੱਛਾ।
ਉਹ ਆ ਲੈ, ਤੈਨੂੰ ਦੱਸਿਆ ਨੇ ਤਾਂ ਬਚ ਕੇ ਰਹੋ, ਇਹਦੇ ਦਿਮਾਗ ਨੂੰ ਚੜ ਗਿਆ ਕੜਾਹ।
ਉਹ ਤਾਰ ਖਿੱਚ ਮਸ਼ੀਨ ਕਿਵੇਂ?
ਇਹ ਕਹਿੰਦਾ ਗੜੀ ਗੇੜੀ ਓਏ
ਇੱਕ ਤਾਂ ਗਰਮੀ ਹੈ ਤੇ ਇੱਕ
ਕੁਲਵੰਤ, ਢਿੱਲੀ ਨਾ ਹੋਵੇ ਚੰਗਾ ਤਾਰ।
ਕਰਤੇ।
ਇੱਕ ਖਵਾਜਾ ਪੀਰ ਦਾ ਕੜਾਹ ਖਾ ਕੇ ਜਿਹੜਾ ਤੱਤਾ ਤੱਤਾ ਬੇੜੀ ਖਿੱਚ ਲਈ ਫੜ ਕੇ
ਕਿਹੜੇ ਜੇ ਕਹਿੰਦੇ ਸੱਜਣੋ, ਗਰਮੀ 'ਚ ਜ਼ਿਆਦਾ ਪ੍ਰਸ਼ਾਦ ਨਾ ਖਾਓ।
ਖਾ ਕੇ ਦੋ ਕੌਲੇ, ਹੁਣ ਸੁਸਤੀ ਚੜੀ।
ਅਮਣੇ ਕੀ ਕਰੀ ਜਾਂਦੀ ਆ ਤੂੰ? ਇਹ ਫੜ ਕੇ ਖੜਨਾ।
ਕਰਤਾ ਸੀ ਕੁਲਵੰਤ ਦਾ ਕੰਮ।
ਸੰਧੂ ਸਾਹਿਬ ਢਿੱਲਾ ਕਰੋ। ਸੰਧੂ ਸਾਹਿਬ।
ਕੁਲਵੰਤ ਨੇ ਆਖਿਆ ਟਾਲ ਮਟੋਲੇ ਜੇ ਤਾਂ ਕਰਤਾ ਸੀ, ਕਿਰਿਆ ਨਾ ਆਖਿਆ ਐਂ ਮੁੜ ਜੂ ਹਨਾ ਵੀ ਕਾ ਮੋਟਰ ਜੀ ਪਾ ਆਏ ਨਹੀਂ ਮੁੜ ਤੇ ਪਰ।
ਹਾਂ, ਪੈਰ ਹੈ ਨਹੀਂ ਮੇਰੇ ਕੋਲੇ, ਬਿਨਾਂ ਪੈਰਾਂ ਤੋਂ ਹੀ ਆ ਗਿਆ ਸੀਗਾ
ਐ ਓਏ, ਤੂੰ ਅਵਤਾਰ ਕੁਦਰਤੀ ਗੱਲ ਹੀ ਪੂਰੀ ਪੂਰੀ ਆਈ ਭੈਣ ਚੋਦ ਦੀ ਹਨਾ।
ਹਾਂ,
ਇਹ ਮਿਸਤਰੀ, ਬਿਨਾਂ ਪੈਰਾਂ ਤੋਂ ਆ ਗਿਆ ਸੀ, ਫਿਰ ਇਹ ਜੁਗਾੜ ਲਾਤਾ।
ਓਏ ਇਹਦਾ ਮਨ ਚ ਮਾੜਾ ਸੀਗਾ ਉਹ ਕੁਲਵੰਤ ਜੇ।
ਨਹੀਂ ਨਹੀਂ, ਐ ਨਹੀਂ ਕਹਿੰਦਾ ਮੈਂ, ਤਾਰ ਵਧੀਆ ਉੱਥੇ ਆਪਾਂ ਬਾਹਲੀ ਕੱਟ ਕੇ ਕੱਟ ਕੇ ਸਾਡੀ ਉਹ ਵੀ ਕੁਦਰਤੀ ਗੱਲ ਆ ਵੀ ਪੂਰੀ ਪੂਰੀ ਟਕਾ ਕੇ।
ਸਹੀ ਹੈ, ਉਧਰ ਹੈ ਹੀ ਹੈ ਤਾਰ ਤਾਂ ਜੇ।
ਥੋੜਾ ਜਿਹਾ ਹੋਰ ਆਇਆ ਇਹ ਇਹ ਆਖਦਾ ਕਰੇ ਇੰਨੇ ਮਹਾ ਥੋੜਾ ਜਿਹਾ ਘੱਟ ਲਾਦਾ ਕਰਮ ਹੋ ਇੰਨੀ। ਉਹ ਕਹਿੰਦਾ ਲੈ ਜਾਓ ਜਿੰਨੀ ਦੇ ਚਾਹੀਦੀ ਉਹ ਲੈ ਜਾਓ।
ਅੱਛਾ,
ਇਹ ਕਰਨੀ ਵਾ।
ਬੰਦਾ ਉੱਥੇ ਦਾ ਕਰ ਵਧੀਆ ਹੋਵੇ।
ਲੈ ਕਰਨੀ ਮੈਂ ਰਾਜੂ, ਰਾਜੂ
ਗਿਆਨੀ ਆ ਉਹਦਾ ਪੂਰਾ ਹੋਗਾ ਖੜਾ।
ਚੱਲ ਕਰ ਥੱਲੇ
ਕੁਲਵੰਤ ਨੂੰ ਉਤਾਰ ਲੈ,
ਲੈ, ਧਿਆਨ ਰੱਖੋ ਪੂਰਾ
ਇਹ ਉਹ ਤਾਂ ਬਾਜੂਗਾ।
ਪੈਰ ਹੀ ਧਰਨਾ।
ਵੀ ਅਣਗਹਿਲੀ ਵਾਲੀ ਗੱਲ ਨਾ ਹੋਵੇ।
ਮੈਂ ਇੱਕ ਤਰ੍ਹਾਂ ਕਿਵੇਂ ਦਾ ਕੜੂ ਵਾਲੇ ਹੈਂਡਲ ਉਹ ਦੂਜੇ ਨੂੰ ਵੀ ਤਾਰ।
ਹੈ ਦੱਸਦਾ ਨਾ ਕੜਾਹ ਇਹਦਾ ਕਸੂਰ ਹੈਂਡਲ ਹੀ ਪਾ ਦੇ, ਚਾਰੇ ਪਾਸੇ ਨੂੰ ਘੁੰਮਦੇ, ਕਾ ਇੱਧਰ ਨੂੰ ਆ, ਇੱਧਰ ਨੂੰ ਘੁੰਮਦਾ, ਉਹਦੇ ਹੀ ਸਾਰੇ ਆ।
ਪੈਰਾਂ ਤੇ ਨਹੀਂ ਹੋਣਾ ਇਸ ਵਾਰ।
ਆ ਗਿਆ ਵੀ ਥੱਲੇ ਮਿਸਤਰੀ।
ਠੀਕ ਯਾਰ ਸੱਜਣੋ, ਜੇ ਕੋਈ ਕਿਸੇ ਦਾ ਚੰਗੇ ਡਾਕਟਰ ਦਾ ਪਤਾ ਹੈ ਤਾਂ ਦੱਸਿਓ ਯਾਰ। ਇਹ ਤਾਂ ਨਾਲ ਨਾਲ ਸਰੀਰ ਦੇ ਨਾਲ ਨਾਲ ਦਿਮਾਗ ਵੀ ਮੋਟਾ ਹੋਈ ਜਾਂਦਾ ਯਾਰ।
ਆ ਵੀ ਕੰਮ ਤੇ।
ਮੋਟੇ ਦਿਮਾਗ।